ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਪਿੰਡ ਹੈਗੀ ਨੌਵੀਂ ਪ੍ਰਭਾਤ ਫੇਰੀ। ਤੇ ਇਸੀ ਤਰ੍ਹਾਂ ਬਲੌਗ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਦਿਖਾਉਂਦੇ ਆ ਅੱਜ ਦਾ ਪ੍ਰਭਾਤ ਫੇਰੀ ਦਾ ਵਿਊ ਕੀ ਆ। ਤੇ ਆਜੋ ਚੱਲਦੇ ਆ ਪ੍ਰਭਾਤ ਫੇਰੀ।
ਤੇਰੀ ਸੰਗਤ ਮਾਲਕਾ, ਚੰਗੀ ਮਾੜੀ ਹੁੰਦੀ ਐ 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 ਤੇਰੀ ਸੰਗਤ ਮਾਲਕਾ। ਜੱਗ ਸਾਰਾ ਜਪਾਂ ਤੇਰਾ ਨਾਮ, ਭੁੱਲ ਕੇ ਮੈਂ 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 ਜੱਗ ਸਾਰਾ ਜਪਾਂ ਤੇਰਾ ਨਾਮ। ਤੇ ਮੈਂ ਤਨ ਮਨ ਤੇਰੇ।
ਆਨੰਦ ਆ ਰਿਹਾ ਅੰਕਲ ਜੀ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਵਾਹਿਗੁਰੂ ਦੀ ਕਿਰਪਾ ਮਹਾਰਾਜ ਦੀ।
ਤੇਰੇ ਨੂੰ ਲੋੜ ਬਾਬਾ ਤੇਰੇ ਹੀ ਦੀਦਾਰ ਦੀ, ਅੱਖੀਆਂ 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 ਨੂੰ ਲੋੜ ਬਾਬਾ ਤੇਰੇ ਹੀ ਦੀਦਾਰ। ਦਰਸ਼ਨ ਪਾਵਾਂ ਕਾਂਚੀ ਵਿੱਚ ਰਹਿਣ ਵਾਲਿਆ, ਕਾਂਚੀ ਵਿੱਚ ਰਹਿਣ ਵਾਲਿਆ, ਤੇਰੇ ਦਰ ਦਾ ਮੈਂ ਭਗਤ ਕਹਾਵਾਂ, ਕਾਂਚੀ ਵਿੱਚ ਰਹਿਣ ਵਾਲਿਆ। ਤੇਰੇ ਸੋਹਣੇ ਸੋਹਣੇ ਦਰਸ਼ਨ ਪਾਵਾਂ, ਕਾਂਚੀ ਵਿੱਚ ਰਹਿਣ ਵਾਲਿਆ, ਤੇਰੇ ਸੋਹਣੇ ਸੋਹਣੇ ਦਰਸ਼ਨ ਪਾਵਾਂ, ਕਾਂਚੀ ਵਿੱਚ ਰਹਿਣ ਵਾਲਿਆ। ਚਰਨਾਂ ਦੀ ਧੂੜ ਨੂੰ ਮੱਥੇ ਉੱਤੇ ਲਾਵਾਂ ਮੈਂ, ਚਰਨਾਂ ਦੀ ਧੂੜ ਨੂੰ ਮੱਥੇ ਉੱਤੇ ਲਾਵਾਂ ਮੈਂ।
ਆਨੰਦ ਆ ਰਿਹਾ ਅੰਕਲ ਜੀ?
ਹਾਂਜੀ, ਬਹੁਤ ਆਨੰਦ ਆ ਰਿਹਾ ਜੀ।
ਅੱਛਾ, ਅੱਛਾ।
ਤੇਰੀਆਂ ਤੇਰੀਆਂ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਦਾਤਿਆ, ਤੇਰੀਆਂ ਤੇਰੀਆਂ ਸਿਫਤਾਂ 'ਚ ਤੂੰ ਦਾਤਿਆ, ਤੇਰੀਆਂ ਦਾਤਿਆ, ਤੇਰੀਆਂ। ਤੇਰੀਆਂ ਸਿਫਤਾਂ 'ਚ ਤੂੰ ਦਾਤਿਆ, ਤੇਰੀਆਂ ਦਾਤਿਆ, ਤੇਰੀਆਂ। ਤੇਰੀਆਂ
ਪੁੱਛਾਂ ਤਾਂ ਪੁੱਛਣ ਲੱਗਾ। ਕਿੱਦਾਂ ਅੰਕਲ ਜੀ?
ਬਹੁਤ ਵਧੀਆ ਜੀ।
ਅੰਕਲ, ਤੁਹਾਨੂੰ ਆਨੰਦ ਆ ਰਿਹਾ?
ਬਹੁਤ ਹੈ ਜੀ।
ਕਿੱਦਾਂ ਚੱਲ ਰਿਹਾ ਪ੍ਰੋਗਰਾਮ?
ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ?
ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ।
ਲੋ ਜੀ, ਸੰਗਤ ਦਾ
ਨਾਲੋਂ ਮਿੱਠੀਆਂ, ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀਆਂ। ਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀਆਂ, ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀਆਂ। ਭਗਤ ਕਬੀਰ ਕੋਲੋਂ ਪੁੱਛ ਲਓ, ਪੁੱਛ ਲਓ, ਨਾਨਕੀ ਦੇ ਵੀਰ ਕੋਲੋਂ ਪੁੱਛ ਲਓ। ਪੁੱਛ ਲਓ, ਭਗਤ ਕਬੀਰ ਕੋਲੋਂ ਪੁੱਛ ਲਓ, ਪੁੱਛ ਲਓ।
ਚਾਦਰ ਵਿਛਾ ਰਹੇ ਸੀ। ਭਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਆ? ਹਾਂਜੀ, ਆ ਸਾਡੇ ਮਣੀ ਭਾਈ ਚਾਦਰ ਵਿਛਾ ਰਹੇ ਆ।
ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ, ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ।
ਕਾਂਚੀ ਵਾਲਾ ਸਤਿਗੁਰ ਮੇਰਾ, ਕਾਂਚੀ ਵਾਲਾ
ਸਤਿਗੁਰ ਮੇਰਾ, ਕਾਂਚੀ ਵਾਲਾ ਸਤਿਗੁਰ ਮੇਰਾ, ਕਾਂਚੀ ਵਾਲਾ ਸਤਿਗੁਰ ਮੇਰਾ।
ਕਾਂਚੀ ਵਾਲਾ ਸਤਿਗੁਰ ਮੇਰਾ, ਕਾਂਚੀ ਵਾਲਾ ਸਤਿਗੁਰ ਮੇਰਾ।
ਕਾਂਚੀ ਵਾਲਾ ਸਤਿਗੁਰ ਮੇਰਾ, ਕਾਂਚੀ ਵਾਲਾ ਸਤਿਗੁਰ ਮੇਰਾ।
ਜਿਸਨੇ ਤਾਰਿਆ ਕੌਮ ਦਾ ਬੇੜਾ, ਜਿਸਨੇ ਤਾਰਿਆ ਕੌਮ ਦਾ ਬੇੜਾ।
ਜਿਸਨੇ ਤਾਰਿਆ ਕੌਮ ਦਾ ਬੇੜਾ, ਜਿਸਨੇ ਤਾਰਿਆ ਕੌਮ ਦਾ ਬੇੜਾ।
ਜਿਸਨੇ ਤਾਰਿਆ ਕੌਮ ਦਾ ਬੇੜਾ, ਜਿਸਨੇ ਤਾਰਿਆ ਕੌਮ ਦਾ ਬੇੜਾ।
ਜਿਸਨੂੰ ਰਹਿੰਦੀ ਨਹੀਂ ਮੌਤ, ਜਿਸਨੂੰ ਪ੍ਰੇਮ ਵਾਲੀ ਦਾ ਜੋਤ, ਜਿਸਨੂੰ ਰਹਿੰਦੀ ਨਹੀਂ ਮੌਤ।
ਸਾਰੀ ਸੰਗਤ ਜਸ ਪਈ ਗਾਵੇ, ਸਾਰੀ ਸੰਗਤ ਜਸ ਪਈ ਗਾਵੇ।
ਸਾਰੀ ਸੰਗਤ ਜਸ ਪਈ ਗਾਵੇ, ਸਾਰੀ ਸੰਗਤ ਜਸ ਪਈ ਗਾਵੇ।
ਸਾਰੀ ਸੰਗਤ ਜਸ ਪਈ ਗਾਵੇ, ਸਾਰੀ ਸੰਗਤ ਜਸ ਪਈ ਗਾਵੇ।
ਸਾਰੀ ਸੰਗਤ ਜਸ ਪਈ ਗਾਵੇ, ਸਾਰੀ ਸੰਗਤ ਜਸ ਪਈ ਗਾਵੇ।
ਸਤਿਗੁਰਾਂ ਤੋਂ ਵਲ ਵਲ ਜਾਵੇ।
ਸਤਿਗੁਰਾਂ ਤੋਂ ਵਲ ਵਲ ਜਾਵੇ, ਸਤਿਗੁਰਾਂ ਤੋਂ ਵਲ ਵਲ ਜਾਵੇ।
ਸਤਿਗੁਰਾਂ ਤੋਂ ਵਲ ਵਲ ਜਾਵੇ, ਗੁਰਾਂ ਤੋਂ ਵੱਲ ਵੱਲ ਜਾਵੇ।
ਸਤਿਗੁਰ ਵੇੜੇ ਚਰਨ ਪਾਉਣਗੇ, ਸਤਿਗੁਰ ਵੇੜੇ ਚਰਨ ਪਾਉਣਗੇ।
ਬੂਹੇ ਤੇ ਚੁਆ ਕੇ ਨੀ ਮਾਲਣੇ, ਗੁਰਾਂ ਨੂੰ ਅੰਦਰ ਲੰਘਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ, ਗੁਰਾਂ ਦੇ ਗਲ ਵਿੱਚ ਪਾਉਣਾ।
ਗੁਲਾਬ ਦੇ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ।
ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ।
ਗੁਲਾਬ ਦੇ ਵਿੱਚ ਤੂੰ ਲਾ ਦੇ,
ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ, ਫੁੱਲ ਗੁਲਾਬ ਦੇ ਵਿੱਚ ਤੂੰ ਲਾ ਦੇ।
ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ।
ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ। ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ।
ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ।
ਰਾਜੂ ਭਾਜੀ।
ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ।
ਕਰਕੇ ਤੇਰਾ ਪ੍ਰੇਮ ਹੱਡਾਂ ਵਿੱਚ ਰਲ ਕੇ, ਅੰਦਰੋਂ ਤਾਰ ਨਾਮ ਦੀ ਖੜਕੇ।
ਤੇਰਾ ਪ੍ਰੇਮ ਹੱਡਾਂ ਵਿੱਚ ਰਲ ਕੇ, ਅੰਦਰੋਂ ਨਾਮ ਤਾਰ ਦੀ ਖੜਕੇ। ਤੇਰਾ ਪ੍ਰੇਮ ਹੱਡਾਂ ਵਿੱਚ ਰਲ ਕੇ, ਅੰਦਰੋਂ ਤਾਰ ਨਾਮ ਦੀ ਖੜਕੇ।
ਕਦਮ ਉਠਾਵਾਂ ਤੇ ਦਿਲ ਧੜਕੇ, ਹੁਣ ਕੋਈ ਗੱਲ ਨਾ ਆਉਂਦੀ। ਕਦਮ ਉਠਾਵਾਂ ਤੇ ਦਿਲ ਧੜਕੇ, ਹੁਣ ਕੋਈ ਗੱਲ ਨਾ ਪਾਉਂਦੀ ਏ। ਕੋਈ ਗੱਲ ਨਾ ਪਾਉਂਦੀ ਏ।
ਚੱਲ ਬੜੇ, ਚੱਲ ਬਾਹਰ।
ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ। ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ।
ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ। ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ।
ਮੈਂ ਤਾਂ ਸਮਝਿਆ ਪ੍ਰੇਮ ਸੁਖਾਲਾ ਏ ਤਾਂ ਨਾਗ ਜ਼ਹਿਰੀਲਾ ਕਾਲਾ।
ਸਮਝਿਆ ਪ੍ਰੇਮ ਸੁਖਾਲਾ ਏ ਤਾਂ ਨਾਗ ਜ਼ਹਿਰੀਲਾ ਕਾਲਾ। ਮੈਂ ਤਾਂ ਸਮਝਿਆ ਪ੍ਰੇਮ ਸੁਖਾਲਾ ਏ ਤਾਂ ਨਾਗ ਜ਼ਹਿਰੀਲਾ ਕਾਲਾ।
ਇਸ ਦਾ ਦਬਕਾ ਸ਼ੇਰਾਂ ਵਾਲਾ, ਮੇਰੀ ਜਿੰਦ ਘਬਰਾਂਦੀ ਏ। ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ।
ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ। ਤੇਰੇ ਪ੍ਰੇਮ ਦੀਵਾਨੀ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਏ।
ਮੇਰਾ ਵਾਹਿਗੁਰੂ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਤਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, 21 ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਹ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਇਆ, ਬੱਚਿਆਂ ਦੇ ਟੋਟੇ ਕਰਵਾਏ, ਗਲਾਂ ਤੇ ਹਾਰ ਪਵਾਏ, ਸਿੱਖੀ ਸਿਦਕ ਨਹੀਂ ਹਾਰਿਆ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ। ਆਪ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਆਪ ਜੀ ਨੇ ਉਦਮ ਉਪਰਾਲੇ ਬਖਸ਼ਿਸ਼ ਕੀਤੇ। ਅੰਮ੍ਰਿਤ ਵੇਲੇ ਤੋਂ ਹੀ ਪ੍ਰਭਾਤ ਫੇਰੀ ਦੀ ਆਰੰਭਤਾ ਹੋਈ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਵੇਲੇ ਉਦਮ ਮਤ ਪ੍ਰਭ ਅੰਤਰਯਾਮੀ ਜਿਉ ਪ੍ਰੇਰੇ ਤਿਉ ਕਰਣਾ ਦੇ ਮਹਾਵਾਕਾਂ ਅਨੁਸਾਰ ਸਮੂਹ ਕੁੱਲੀਆਂ ਮਹੱਲੇ ਦੇ ਨੌਜਵਾਨਾਂ ਨੂੰ ਆਪ ਜੀ ਨੇ ਉਦਮ ਉਪਰਾਲੇ ਬਖਸ਼ਿਸ਼ ਕੀਤੇ ਹਨ। ਪ੍ਰਭਾਤ ਫੇਰੀ ਦੀਆਂ ਸੰਗਤਾਂ ਦੇ ਵਾਸਤੇ ਸਮੂਹ ਨੌਜਵਾਨ ਵੀਰਾਂ ਵੱਲੋਂ ਚਾਹ ਦੇ ਲੰਗਰ ਤਿਆਰ ਕਰਕੇ ਹਾਜ਼ਰ ਕੀਤੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ, ਚਾਹ ਦੇ ਲੰਗਰ ਆਪ ਜੀ ਦੇ ਦਰ ਤੇ ਪ੍ਰਵਾਨ ਹੋਣ, ਪ੍ਰਵਾਨ ਹੋਏ ਲੰਗਰ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਸਤਿਗੁਰ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਸਮੂਹ ਨੌਜਵਾਨ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਸ਼ ਵਿਦੇਸ਼ ਵਿੱਚ ਵਸਦੇ ਨੌਜਵਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਹੋ ਕਰਕੇ ਸਹਾਈ ਹੋਣਾ, ਚੜ੍ਹਦੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਇਸੇ ਤਰ੍ਹਾਂ ਹੀ ਆਪ ਜੀ ਨੇ ਉਦਮ ਉਪਰਾਲੇ ਬਖਸ਼ਦੇ ਰਹਿਣਾ, ਆਪਸੀ ਪ੍ਰੇਮ ਪਿਆਰ ਬਖਸ਼ਿਸ਼ ਕਰਨਾ, ਚੜ੍ਹਦੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਨਾਮ ਬਾਣੀ ਦੇ ਨਾਲ ਜੋੜ ਕਰਕੇ ਰੱਖਣਾ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਸਤਿਗੁਰ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਸੁੱਖਾਂ ਦਾ ਪ੍ਰਤਾਪ ਕਰਨਾ, ਦੁੱਖਾਂ ਦਾ ਨਾਸ਼ ਕਰਨਾ, ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ ਜੀ। ਸੇਈ ਪਿਆਰੇ ਮੇਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਅੱਜ ਦਾ ਬਲੌਗ। ਜਿੱਦਾਂ ਤੁਸੀਂ ਅੱਜ ਦੇ ਬਲੌਗ ਵਿੱਚ ਬਣੇ ਨੇ, ਇਸੇ ਤਰ੍ਹਾਂ ਕੱਲ ਦੇ ਵੀ ਬਲੌਗ ਦੇ ਵਿੱਚ ਬਣੇ ਰਹੋ ਤੇ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਸਬਸਕ੍ਰਾਈਬ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।